ਕਿਸਾਨਾਂ ਨੂੰ ਇੱਕ ਗਿਫਟ ਮਿਲਿਆ ਹੋਇਆ ਪਰਮਾਤਮਾ ਕੰਨੀਓਂ ਵੀ ਜਿੱਦੇ ਭੋਜਨ Factory 'ਚੋਂ ਪੈਦਾ ਹੋਣ ਲੱਗ ਗਿਆ ਤਾਂ ਉਹਦੇ ਫਿਰ ਗੱਲ ਨਹੀਂ ਬਣੇਗੀ। ਜੋ ਮਿੱਟੀ 'ਚੋਂ ਉਗਾ ਕੇ ਖਾ ਰਹੇ ਹਾਂ, ਆਪਾਂ ਨੂੰ ਜਿੰਦਾ ਰੱਖ ਰਿਹਾ।
ਹੂੰ ਹੂੰ
ਜਿੱਦੇ ਆਪਾਂ ਮਰ ਗਏ, ਆਪਾਂ ਖੁਦ ਮਿੱਟੀ ਹੋ ਜਾਣਾ। ਬਲੱਡ ਸੈਂਪਲ ਦੀ ਰਿਪੋਰਟ ਦੋ ਘੰਟਿਆਂ 'ਚ ਆ, ਮਿੱਟੀ ਦੀ ਰਿਪੋਰਟ ਪੰਦਰਾਂ ਦਿਨਾਂ 'ਚ।
ਹੂੰ
ਆਪਣੀ ਸੁਸਾਇਟੀ ਦੇ ਵਿੱਚ ਹਾਈਟੈਕ ਲੈਬਸ ਨਹੀਂ ਬਣੀਆਂ।
ਹੂੰ ਆਪਾਂ ਉਹ ਗਲਤੀਆਂ ਦੀ ਤਾਂ ਗੱਲ ਕਰ ਲਈ ਜਿਹੜੇ ਕਿਸਾਨ ਆਪਣੇ ਜਾਂ ਫਾਰਮਰ ਜ਼ਿਆਦਾਤਰ ਆਮ ਬੰਦੇ ਕਰਦੇ ਹੀ ਕਰਦੇ ਆ।
ਹੂੰ ਹੂੰ
ਇੱਕ ਹੋਰ ਚੀਜ਼ ਆ ਜਿਹੜੀ ਆਪਣੀ ਦੋ ਤਿੰਨ ਵਾਰੀ ਗੱਲ ਵੀ ਹੋਈ ਆ ਤੇ ਤੁਸੀਂ ਮੈਨੂੰ ਉਹ ਬਹੁਤ ਪ੍ਰੋਮੀਨੈਂਟਲੀ ਆਖਿਆ ਕਿ ਯਾਰ ਜਗਦੀਪ, ਇਹ ਤਾਂ ਬਹੁਤ ਵੱਡੀ ਬੇਵਕੂਫੀ ਆ ਜੋ ਆਪਣੇ ਬੰਦੇ ਨਹੀਂ ਕਰ ਰਹੇ ਜਾਂ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹ ਤੁਸੀਂ ਜੇ ਔਨ ਰਿਕਾਰਡ ਵੀ ਥੋੜ੍ਹਾ ਉਹਨੂੰ ਸ਼ੇਅਰ ਕਰਨੀ ਚਾਹੋਗੇ ਤਾਂ ਕੀ?
ਬਿਲਕੁਲ ਬ੍ਰਦਰ, ਦੇਖੋ ਮੈਂ ਇਹ ਚਾਹੁੰਦਾ ਹੈਗਾ ਵੀ ਕਿਸੇ ਪੇਸ਼ੈਂਟ ਦੀ ਪਹਿਲਾਂ ਮੋਨੀਟਰਿੰਗ ਹੁੰਦੀ ਆ, ਰਿਪੋਰਟ ਬਣਦੀ ਆ, ਕੋਈ ਆਪਾਂ ਨੂੰ ਖਦਸ਼ਾ ਹੁੰਦਾ, ਉਹ ਕਲੀ ਕਲੈਰੀਫਾਈ ਹੋ ਜਾਂਦਾ, ਫੇਰ ਹੀ ਆਪਾਂ ਉਹਦੀ ਕੋਈ ਦਵਾਈ ਸ਼ੁਰੂ ਕਰਦੇ ਹਾਂ। ਡਾਕਟਰ ਦਵਾਈ ਵੀ ਖਤਰਨਾਕ ਹੁੰਦੀ ਹੈ, ਕਈ ਦਵਾਈਆਂ ਨੂੰ ਬੰਦ ਨਹੀਂ ਕੀਤਾ ਜਾ ਸਕਦਾ, ਕਈਆਂ ਨੂੰ ਸ਼ੁਰੂ ਕਰਨ ਬਾਰੇ ਸੋਚਣਾ ਪੈਂਦਾ।
ਹੂੰ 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 ਹੂੰ
ਐਗਰੀਕਲਚਰ ਦੇ ਵਿੱਚ ਤਾਂ ਪਤਾ ਨਹੀਂ ਇਕੱਲਾ ਝਾੜ ਨੂੰ ਹੀ ਫੋਕਸ ਕੀਤਾ ਜਾਂਦਾ, ਬਿਮਾਰੀ ਘੱਟ ਨਾ ਆਵੇ, ਖਰਚ ਘੱਟ ਹੋਵੇ, ਇੱਦਾਂ ਦਾ ਸਮੱਸਿਆ ਜਿਹੜੀਆਂ ਹੈਗੀਆਂ, ਖਾਦਾਂ ਵੱਧ ਪੈ ਰਹੀਆਂ, ਪਾਣੀ ਵੱਧ ਪੈ ਰਿਹਾ, ਪ੍ਰੋਡਕਟ ਵੱਧ ਪੈ ਰਿਹਾ, ਤਾਂ ਉਹਨੂੰ ਮੋਨੀਟਰ ਕਰਨ ਲਈ ਸੋਇਲ ਟੈਸਟਿੰਗ ਤੇ ਬਹੁਤ ਜ਼ਿਆਦਾ ਹੀ ਜ਼ਰੂਰੀ ਹੈ।
ਹੂੰ ਹੂੰ ਹੁੰਦਾ ਕੀ ਹੈ ਬਾਈ ਸੋਇਲ ਟੈਸਟ?
ਸੋਇਲ ਟੈਸਟ ਦੇ ਵਿੱਚ ਸੋਇਲ ਦੇ ਕਰੈਕਟਰ ਪਤਾ ਲੱਗਦੇ ਨੇ ਆਪਾਂ ਨੂੰ ਵੀ।
ਹੂੰ
ਸਿੱਧਾ ਕਿਹਾ ਜਾਵੇ, ਸੋਇਲ ਟੈਸਟ ਕਰਨਾ ਤਾਂ ਇੱਕ ਟੈਕਨੀਕਲ ਕੰਮ ਆ, ਉਹਦੀ ਪੀ ਐਚ ਚੈੱਕ ਕਰਨੀ, ਉਹਦੇ ਵਿੱਚ ਕਿੰਨੇ ਪ੍ਰਤੀ ਏਕੜ ਪ੍ਰਤੀ ਹੈਕਟੇਅਰ ਉਹਦੇ ਵਿੱਚ ਪੋਟਾਸ਼ ਕਿੰਨਾ ਹੈਗਾ, ਨਾਈਟ੍ਰੋਜਨ ਕਿੰਨਾ ਹੈਗਾ।
ਹੂੰ
ਈਵਨ ਕਿ ਹੁਣ ਤੇ ਪੋਟਾ ਧਰਤੀ ਦੀ ਮਿੱਟੀ ਦੀ ਜਿੰਦਾ ਸ਼ਕਤੀ ਨੂੰ ਵੀ ਚੈੱਕ ਕੀਤਾ ਜਾ ਸਕਦਾ। ਮਹਾਰਾਸ਼ਟਰ ਦੇ ਵਿੱਚ ਇੱਕ ਲੈਬ ਲੱਗੀ ਹੈ ਜਿੱਥੇ ਤੁਸੀਂ ਧਰਤੀ ਦੀਆਂ ਫੰਗਸਾਂ ਦਾ ਕਾਊਂਟ ਵੀ ਪਤਾ ਕਰ ਸਕਦੇ ਹੋ ਵੀ ਇਹ ਪੋਜ਼ੀਟਿਵ ਫੰਗਸ ਆ ਤੁਹਾਡੇ ਹੈਲਪਫੁਲ ਫੰਗਸ ਨੇ, ਇਹ ਜ਼ਿਆਦਾ ਹੈਗੀਆਂ, ਨੈਗੇਟਿਵ ਫੰਗਸ ਜਿਹੜੀਆਂ ਤੁਹਾਡੀਆਂ ਹੈਲਪਫੁਲ ਨਹੀਂ, ਤੁਹਾਡੀਆਂ ਦੁਸ਼ਮਣ ਆ, ਉਹ ਜ਼ਿਆਦਾ ਨੇ।
ਹੂੰ ਮੈਂ ਇੱਕ ਮਾਤੜ ਜ਼ਿਮੀਂਦਾਰ ਹਾਂ, ਮੈਂ ਕਿਵੇਂ ਕਰ ਸਕਦਾ, ਮਤਲਬ ਮੈਨੂੰ ਕੀ ਕਰਨਾ ਚਾਹੀਦਾ?
ਹਾਂ, ਆਪਾਂ ਸੋਇਲ ਸੈਂਪਲ ਹੀ ਲੈ ਸਕਦੇ ਹਾਂ।
ਸੋਇਲ ਸੈਂਪਲ ਲੈ ਲਿਆ, ਮਤਲਬ ਖੇਤ ਚੋਂ ਥੋੜ੍ਹੀ ਜਿਹੀ ਮਿੱਟੀ ਲੈ ਲਈ।
ਸੋਇਲ ਸੈਂਪਲ ਆਪਣੀ ਤਰਾਸਦੀ ਕੀ ਆ ਆਪਣੇ ਸੁਸਾਇਟੀ ਦੀ, ਆਪਣੀ ਗਵਰਨੈਂਸ ਦੀ, ਕਿ ਆਪਣੀ ਸੁਸਾਇਟੀ ਦੇ ਵਿੱਚ ਨਾ ਪ੍ਰਾਈਵੇਟ ਨਾ ਸਰਕਾਰੀ ਪੱਧਰ ਤੇ ਹਾਈਟੈਕ ਲੈਬਸ ਨਹੀਂ ਬਣੀਆਂ, ਪੂਰਨ ਹਾਈਟੈਕ, ਸਾਰੀਆਂ ਰਿਪੋਰਟ ਵੱਖੋ ਵੱਖਰੀਆਂ।
ਹੂੰ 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 ਹੂੰ
ਜੇ ਇੱਕ ਆ ਵੀ ਜਾਵੇ, ਤੁਸੀਂ ਬਲੱਡ ਸੈਂਪਲ ਕਰਾਉਣੇ ਹੋ, ਠੀਕ ਹੈ, ਬਲੱਡ ਸੈਂਪਲ ਦੀ ਰਿਪੋਰਟ ਦੋ ਘੰਟਿਆਂ 'ਚ ਆ, ਮਿੱਟੀ ਦੀ ਰਿਪੋਰਟ ਪੰਦਰਾਂ ਦਿਨਾਂ 'ਚ ਆ।
ਹੂੰ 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 ਤੇ ਮਿੱਟੀ ਦੀ ਰਿਪੋਰਟ ਲੈਣੀ ਆ, ਮੈਂ ਕਿਵੇਂ ਕਰਾਂ ਵੀ ਮਤਲਬ ਮੈਂ ਆਪਦੇ ਖੇਤ ਹੁੰਦਾ?
ਹਾਂ, ਸੋਇਲ ਸੈਂਪਲ ਲਾਓ ਤੁਸੀਂ। ਸੋਇਲ ਸੈਂਪਲ ਦੇ ਵਿੱਚ ਕੀ ਹੈ, ਤੁਸੀਂ ਇੱਕ ਏਕੜ ਜਾਂ ਇੱਕ ਉਸਰੀ ਕਹਿਣਾ ਹੁੰਦਾ ਮੈਂ ਵੀ, ਤੁਸੀਂ ਜਿਹੜਾ ਇੱਕ ਖੇਤ ਦੀ ਮਿੱਟੀ ਇੱਕ ਪ੍ਰਕਾਰ ਦੀ ਹੋਵੇ, ਉਹਨੂੰ ਇੱਕ ਨੱਕਿਓਂ ਪਾਣੀ ਲੱਗਦਾ ਹੋਵੇ, ਇੱਕ ਵਾਰ ਵਾਹੀ ਜਾਂਦੀ ਹੋਵੇ, ਵੱਢੀ ਜਾਂਦੀ ਹੋਵੇ, ਉਹ ਖੇਤ ਇੱਕ ਖੇਤ ਮੰਨਿਆ ਜਾਂਦਾ, ਭਾਵੇਂ ਦੋ ਏਕੜ ਦਾ, ਪੰਜ ਏਕੜ ਦਾ ਵੀ ਹੋ ਸਕਦਾ।
ਹੂੰ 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 ਹੂੰ
ਉਹਦੀਆਂ ਚਾਰੇ ਸਾਈਡਾਂ ਤੇ ਚਾਰ ਪੰਜ ਸੈਂਪਲ ਉਹਦੇ ਵਿੱਚੋਂ ਵਿਚਾਲਿਓਂ ਜਿਗ ਜੈਗ ਕਿਤੋਂ ਵੀ ਸਾਰਿਆਂ ਨੂੰ ਇਕੱਠਾ ਕਰ ਲਓ, ਉਹਨੂੰ ਮਿਕਸ ਕਰ ਲਓ ਤੇ ਉਹਦੇ ਵਿੱਚੋਂ ਪੰਜ ਸੌ ਗ੍ਰਾਮ ਮਿੱਟੀ ਕੱਢ ਲਓ।
ਹੂੰ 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 ਹੂੰ
ਤੇ ਇਹ ਜਿਹੜੀ ਮਿੱਟੀ ਦਾ ਸੈਂਪਲ ਲੈਣਾ ਹੈਗਾ ਆਪਾਂ, ਇਹ ਸਿਰਫ ਚਾਰ ਇੰਚ ਡੂੰਘਾ ਤੱਕ ਲੈਣਾ ਜੇ ਆਪਣੀਆਂ ਨਾਰਮਲ ਕ੍ਰੌਪਸ ਨੇ।
ਠੀਕ ਹੈ ਜੀ।
ਅਗਰ ਬਾਗਬਾਨੀ ਹੈਗੀ ਤਾਂ ਫਿਰ ਉਹ ਵੱਖੋ ਵੱਖਰੇ ਕੰਡੀਸ਼ਨਾਂ ਦੇ ਹਿਸਾਬ ਨਾਲ ਆਪਾਂ ਡੀਪ ਸੋਇਲ ਵੀ ਲੈਣਾ ਹੁੰਦਾ।
ਹੂੰ ਤੇ ਇਹ ਲੈ ਕੇ ਜਮ੍ਹਾਂ ਕਿੱਥੇ ਕਰਾਉਣਾ ਜਾਂ ਆਪਣੇ ਨੇੜੇ ਕਿੱਥੇ ਹੁੰਦਾ?
ਹਾਂ, ਨੇੜੇ ਆਪਣੇ ਕੇ ਵੀ ਕੇ ਜੇ ਲੈਬਾਂ ਨੇ, ਖੇਤੀਬਾੜੀ ਮੁੱਖ ਦਫ਼ਤਰਾਂ ਦੇ ਵਿੱਚ ਲੈਬਾਂ ਨੇ, ਪੀ ਏ ਯੂਨੀਵਰਸਿਟੀ ਦੀਆਂ ਲੈਬਸ ਨੇ, ਜਾਂ ਅੱਜ ਕੱਲ੍ਹ ਥੋੜ੍ਹੀਆਂ ਬਹੁਤੀਆਂ ਫਰਟੀਲਾਈਜ਼ਰ ਪ੍ਰਾਈਵੇਟ ਕੰਪਨੀਆਂ ਨੇ ਵੀ ਲਾ ਰੱਖੀਆਂ ਨੇ ਲੈਬ।
ਹੂੰ ਹੂੰ ਤੇ ਉਹਦੇ ਫਾਇਦੇ ਕੀ ਆ ਆਪਾਂ ਨੂੰ?
ਫਾਇਦੇ ਆਪਣੇ ਕੋਲੇ ਮੋਨੀਟਰਿੰਗ ਆ ਜਾਂਦੀ ਹੈ ਵੀ ਆਪਾਂ ਕੋਈ ਖਰੀਦ ਕਰਕੇ ਮਾਰਕੀਟ 'ਚੋਂ ਕੋਈ ਖਾਦ ਪਾਉਣੀ ਹੈ, ਵੀ ਉਹਦੀ ਰਿਕਮੈਂਡੇਸ਼ਨ ਤੋਂ ਵੱਧ ਹੀ ਆਪਣੇ ਖੇਤ 'ਚ ਪਈ ਹੈ, ਫਿਰ ਪਾਉਣ ਦੀ ਤਾਂ ਕੋਈ ਲੋੜ ਹੀ ਨਹੀਂ ਹੈਗੀ।
ਹੂੰ ਅਹ ਕਿੰਨਾ ਖਰਚਾ ਹੁੰਦਾ ਬਈ ਇਹਦਾ?
ਇਹਦਾ ਖਰਚਾ ਕੋਈ ਜ਼ਿਆਦਾ ਨਹੀਂ ਹੈਗਾ, ਦੋ ਸੌ ਰੁਪਈਆ ਮੈਕਸੀਮਮ ਆ, ਕਈ ਥਾਂ 'ਤੇ ਫ੍ਰੀ ਵੀ ਹੋ ਜਾਂਦੀ ਹੈ।
ਕਿੰਨਾ ਅੰਦਰ
ਆਹੀ ਤਾਂ ਇਹੀ ਪ੍ਰੋਬਲਮ ਆ ਆਪਣੀ ਸੁਸਾਇਟੀ ਦੇ ਵਿੱਚ, ਬੜੇ ਧਰਨੇ ਲੱਗ ਜਾਂਦੇ ਆ ਫਾਰਮਰ ਦੇ ਸੁਝਾਅ ਲਈ, ਬੜੀਆਂ ਨੀਤੀਆਂ, ਬੜੇ ਸੰਘਾ ਸੰਗਠਨ ਕੰਮ ਕਰਦੇ ਹੈਗੇ ਆ, ਬਟ ਕੋਈ ਵੀ ਡਿਮਾਂਡ ਨਹੀਂ ਕਰਦਾ ਹੈਗਾ ਫਾਰਮਰਾਂ ਦਾ ਸੰਗਠਨ ਕਿ ਖੇਤੀਬਾੜੀ ਲੈਬ ਹੋਵੇ, ਖੇਤੀਬਾੜੀ ਪਾਣੀ ਦੀ, ਮਿੱਟੀ ਦੀ ਬਹੁਤ ਹਾਈ ਟੈਕ ਲੈਬ ਹੋਵੇ, ਫਾਰਮਰ ਜਾਵੇ ਤੇ ਵੀਹ ਮਿੰਟ ਉਹਨੂੰ ਰਿਪੋਰਟ ਮਿਲ ਜੇ ਵੀਹ ਮਿੰਟਾਂ ਦੇ ਵਿੱਚ।
ਔਨ ਐਵਰੇਜ ਸਪਰੇਅ ਕਿੰਨੇ ਦੀ ਪੈਂਦੀ ਆ ਆਪਾਂ ਨੂੰ? ਮੈਂ ਵੈਸੇ ਜੇ
ਪ੍ਰਤੀ ਏਕੜ ਇੱਕ ਸਾਲ ਦੇ ਵਿੱਚ ਪੈਸਟੀਸਾਈਡ, ਫਰਟੀਲਾਈਜ਼ਰ, ਸੀਡ, ਹਾਰਵੈਸਟਿੰਗ ਸਾਰੀ ਕਾਸਟ ਪੱਚੀ ਤੋਂ ਚਾਲੀ ਹਜ਼ਾਰ ਤੱਕ ਚਲੀ ਜਾਂਦੀ ਹੈ ਕਣਕ ਝੋਨੇ 'ਚ।
ਤੇ ਜੇ ਇਹ ਟੈਸਟ ਕਰਾਇਆ ਜਾਂਦਾ ਜਿਹੜਾ ਸਿਰਫ ਦੋ ਸੌ ਰੁਪਏ ਦਾ, ਕਿੰਨਾ ਘਟਾ ਸਕਦੇ ਉਹਨੂੰ ਆਪਾਂ?
ਹਾਂ, ਆਪਾਂ ਵੀਹ ਪਰਸੈਂਟ ਤਾਂ ਬਿਲਕੁਲ ਹੀ ਘਟਾ ਸਕਦੇ ਹਾਂ।
ਤਾਂ ਮਤਲਬ ਤੁਸੀਂ ਦੋ ਸੌ ਰੁਪਇਆ ਲਾ ਕੇ ਵੀਹ ਪਰਸੈਂਟ ਪੱਚੀ ਤਾਂ ਚਾਲੀ ਹਜ਼ਾਰ ਦਾ ਤੁਸੀਂ ਆਪੇ ਲਾ ਲਓ ਹਿਸਾਬ ਕਿੱਥੇ ਆ।
ਹੂੰ ਹਾਂ, ਬਿਲਕੁਲ ਬਿਲਕੁਲ।
ਤੇ ਆਪਣੇ ਫਿਰ ਲੋਕ ਕਹਿੰਦੇ ਆ ਵੀ ਯਾਰ ਢਾਂਚਾ ਹਿੱਲਿਆ ਹੋਇਆ, ਢਾਂਚਾ ਭਲਾ ਆਪਾਂ ਅਵੇਅਰ ਘੱਟ ਆ ਨਾ।
ਨਹੀਂ, ਇਹਦੇ ਨਾਲ ਇਹ ਆ ਖਰਚਾ ਖਰਚਾ ਨਹੀਂ, ਇਹਦੇ ਨਾਲ ਲੇਬਰ ਕਾਸਟ ਘਟਦੀ ਆ।
ਹੂੰ
ਕੋਈ ਮਾਈਕਰੋ ਨਿਊਟਰੀਐਂਟ ਆ ਜਿਹੜਾ ਤੁਸੀਂ ਮਿੱਟੀ ਦੇ ਵਿੱਚ ਪਾਉਣ ਦੀ ਬਜਾਏ ਸਪਰੇਅ ਨਾਲ ਕੰਮ ਚੱਲ ਸਕਦਾ।
ਹੂੰ
ਥੱਲੇ ਉਹ ਪੈਣਾ ਸੀਗਾ ਹਜ਼ਾਰ ਰੁਪਏ ਦਾ, ਉੱਪਰਲੇ ਪਾਸੇ ਸਪਰੇਅ ਕਰਨਾ ਕੰਮ ਚੱਲ ਗਿਆ ਦੋ ਸੌ ਨਾਲ।
ਹੂੰ ਹੂੰ
ਠੀਕ ਹੈ। ਕਈ ਵਾਰ ਕੀ ਹੁੰਦਾ ਕਿ ਜਿਹੜੀਆਂ ਕੈਮੀਕਲ ਖਾਦਾਂ ਨੇ ਨਾ, ਇਹ ਮਿੱਟੀ ਦੇ ਵਿੱਚ ਜਾ ਕੇ ਨਿਊਟਰਲ ਰੂਪ ਲੈਣਾ ਹੁੰਦਾ ਇਹਨਾਂ ਨੇ।
ਹੂੰ ਹੂੰ
ਤੁਸੀਂ ਦੇਖੋ ਮਿੱਟੀ ਦੇ ਵਿੱਚ ਆਪਾਂ ਜੋ ਮਿੱਟੀ 'ਚੋਂ ਉਗਾ ਕੇ ਖਾ ਰਹੇ ਹਾਂ, ਆਪਾਂ ਨੂੰ ਜਿੰਦਾ ਰੱਖ ਰਿਹਾ।
ਹੂੰ ਹੂੰ
ਜਿੱਦੇ ਆਪਾਂ ਮਰ ਗਏ, ਆਪਾਂ ਖੁਦ ਮਿੱਟੀ ਹੋ ਜਾਣਾ। ਆਪਾਂ ਜਿਉਂਦੇ ਜੀ ਮਿੱਟੀ ਦੇ ਵਿੱਚ ਗੱਡੇ ਰਹਿ ਗਏ, ਮਿੱਟੀ ਨਹੀਂ ਹੁੰਦੇ।
ਹੂੰ ਹੂੰ
ਜਦੋਂ ਮਰ ਗਏ, ਨਾਲ ਦੀ ਨਾਲ ਮਿੱਟੀ ਆਪਾਂ ਨੂੰ ਮਿੱਟੀ ਬਣਾ ਦੂਗੀ। ਜਿਹੜੀ ਆਪਣੀ ਹਰ ਇੱਕ ਜਿਹੜੀ ਸਿੰਥੈਟਿਕ ਫਰਟੀਲਾਈਜ਼ਰ ਆ, ਉਹਨੇ ਮਿੱਟੀ 'ਚ ਜਾ ਕੇ ਮਿੱਟੀ ਹੋਣਾ, ਬਟ ਉਹਨੇ ਥੋੜ੍ਹਾ ਜਿਹਾ ਮਿੱਟੀ ਨੂੰ ਇਫੈਕਟ ਵੀ ਕਰਨਾ ਹੈਗਾ।
ਹੂੰ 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 ਹੂੰ।
ਠੀਕ ਆ, ਮਾਰਦੀ ਤਾਂ ਨਹੀਂ ਹੈਗੀ।
ਤੇ ਕਿੰਨੇ ਟਾਈਮ ਬਾਅਦ ਕਰਾਉਣਾ ਚਾਹੀਦਾ ਬਈ ਇਹ ਐਵਰੇਜ ਇੱਕ ਕਿਸਾਨ ਨੂੰ?
ਮੈਨੂੰ ਤੇ ਲੱਗਦਾ ਵੀ ਹਰ ਸਾਲ ਕਰਾਉਣਾ ਚਾਹੀਦਾ, ਦੋ ਸਾਲਾਂ 'ਚ।
ਮਤਲਬ ਸਾਲ 'ਚ ਇੱਕ ਵਾਰੀ। ਕਿਹੜੀ ਸਹੀ ਰੁੱਤ ਹੁੰਦੀ ਹੈ ਬਈ ਕਰਾਉਣ ਦੀ ਇਹਨੂੰ?
ਇਹਨੂੰ ਅਪ੍ਰੈਲ ਮਈ 'ਚ ਕਰਵਾ ਸਕਦੇ ਹਾਂ, ਮੈਨੂੰ ਲੱਗਦਾ ਜ਼ਿਆਦਾ ਵਧੀਆ ਰਹਿੰਦਾ ਹੈਗਾ, ਕਿਉਂਕਿ ਜਿਹੜਾ ਆਪਾਂ ਕਣਕ ਵੱਢ ਕੇ ਖੇਤ ਆਪਣੇ ਝੋਨੇ ਤੋਂ ਪਹਿਲਾਂ ਕਾਫੀ ਵਿਹਲੇ ਹੁੰਦੇ, ਜਾਂ ਨਰਮੇ ਤੋਂ ਪਹਿਲਾਂ ਵੀ ਆਪਾਂ ਸੁੱਕੇ ਖੇਤ ਵਾਹੁਣੇ ਹੈਗੇ ਆ, ਤਾਂ ਉਦੋਂ ਸੈਂਪਲ ਲੈ ਲੈਣਾ ਚਾਹੀਦਾ, ਉਹਦਾ ਟੈਸਟ ਕਰਵਾਉਣਾ ਚਾਹੀਦਾ।
ਹੂੰ ਹੂੰ ਹੂੰ। ਠੀਕ ਹੈ। ਖੇਤੀ ਦਾ ਫਿਊਚਰ ਕੀ ਹੈ? ਅ, ਮਤਲਬ ਕਿੱਥੇ ਜੇ ਜਾ ਕੇ ਗੱਲ ਨਿਬੜਦੀ ਹੈ ਖੇਤੀ ਦੀ?
ਹੂੰ ਖੇਤੀ ਤੋਂ ਬਿਨਾਂ ਸਰਦਾ ਨਹੀਂ ਜੀ।
ਹੂੰ
ਖੇਤੀ ਦੇ ਨਾਲ ਦੇਸ਼ਾਂ ਦੀ ਜੀ ਡੀ ਪੀ ਜੁੜੀ ਹੋਈ ਹੈ, ਲੋਕਾਂ ਦੀ ਹੋਂਦ ਜੁੜੀ ਹੋਈ ਹੈ। ਜੇ ਖੇਤੀ ਹੋ ਰਹੀ ਹੈ, ਭੋਜਨ ਪੈਦਾ ਹੋ ਰਿਹਾ ਧਰਤੀ 'ਤੇ, ਤਾਂ ਫੇਰ ਹੀ ਇਹ ਪੰਜਾਹ ਕਰੋੜ ਤੋਂ ਅੱਠ ਸੌ ਕਰੋੜ ਆਬਾਦੀ ਪਹੁੰਚੀ ਹੈ।
ਹੂੰ
ਐਵੇਂ ਤਾਂ ਨਹੀਂ ਪਹੁੰਚ ਗਈ। ਇਹ ਕੋਈ ਕੋਈ ਚੀਜ਼ ਹੈ ਜਿਹੜੀ ਧਰਤੀ ਦੇ ਵਿੱਚ ਜਿੰਦਾ ਹੈ, ਜਿਹੜੀ ਜਿੰਦਾ ਇਨਸਾਨੀਅਤ ਨੂੰ, ਦਰਖਤਾਂ ਨੂੰ, ਪਸ਼ੂਆਂ ਨੂੰ ਚਾਹੀਦੀ ਹੈ ਜਿੰਦਾ ਰਹਿਣ ਵਾਸਤੇ, ਉਹ ਉਹਦੀ ਲੋੜ ਮਹਿਸੂਸ ਇੱਥੋਂ ਪੈਦਾ ਪੈਦਾਵਾਰ ਹੋ ਰਹੀ ਹੈ, ਆਬਾਦੀ ਹੋਰ ਵੱਧ ਰਹੀ ਹੈ, ਨੈਚੁਰਲ ਡਿਜ਼ਾਸਟਰ ਹੁੰਦੇ ਹੈਗੇ ਆ, ਆਪਣੀਆਂ ਲੋੜਾਂ ਹੋਰ ਬਹੁਤ ਜ਼ਿਆਦਾ ਬਣ ਚੁੱਕੀਆਂ ਹੈਗੀਆਂ, ਪਰ ਜਿਹੜੀ ਬੇਸਿਕ ਲੋੜ ਆ ਉਹ ਰੋਟੀ ਤੋਂ ਹੀ ਸ਼ੁਰੂ ਹੁੰਦੀ ਹੈ, ਅਤੇ ਰੋਟੀ ਦਾ ਮਤਲਬ ਭੁੱਖ ਨੂੰ ਸ਼ਾਂਤ ਕਰਨ ਵਾਲਾ ਕੋਈ ਵੀ ਮਟੀਰੀਅਲ, ਤਾਂ ਉਹ ਖੇਤੀ 'ਚੋਂ ਆਉਂਦਾ ਹੈਗਾ, ਉਹ ਬਾਹਰੋਂ ਨਹੀਂ ਆਉਂਦਾ ਹੈਗਾ।
ਹੂੰ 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 ਹੂੰ।
ਇਹ ਸ਼ਾਇਦ ਮੈਨੂੰ ਲੱਗਦਾ ਕਿਸਾਨਾਂ ਨੂੰ ਇੱਕ ਗਿਫਟ ਮਿਲਿਆ ਹੋਇਆ ਪਰਮਾਤਮਾ ਕੰਨੀਓਂ ਵੀ ਜਿੱਦੇ ਭੋਜਨ Factory 'ਚੋਂ ਪੈਦਾ ਹੋਣ ਲੱਗ ਗਿਆ ਤਾਂ ਉਹਦੇ ਫਿਰ ਗੱਲ ਨਹੀਂ ਬਣੇਗੀ।
ਤੇ ਕੀ ਅਸੀਂ ਨਾਸ਼ੁਕਰੇ ਹੋ ਗਏ ਆ, ਮਤਲਬ ਜੇ ਸਾਡੇ ਕੋਲ ਐਡੇ ਗਿਫਟ ਹੈਗੇ ਆ ਖੇਤੀ ਦੇ?
ਹਾਂ, ਨਹੀਂ, ਇਹ ਮੈਨੂੰ ਵੀ ਲੱਗਦਾ, ਮੈਂ ਇਹ 'ਤੇ ਪੋਸਟਾਂ ਵੀ ਕਰੀਆਂ, ਕਈ ਵੀਡੀਓ ਵੀ ਕੀਤੀਆਂ ਵੀ ਆਪਣੀ ਹਵਸ ਹੈ ਇਹ।
ਕੋਈ ਖਾਣ ਦੀ, ਪੀਣ ਦੀ, ਦੇਖਣ ਦੀ, ਸੁਣਨ ਦੀ, ਗਾਉਣ ਦੀ, ਬੋਲਣ ਦੀ, ਪੜ੍ਹਨ ਦੀ ਕੋਈ ਹਵਸ ਹੁੰਦੀ ਹੈ ਨਾ ਬੰਦੇ ਦੀ, ਮਤਲਬ ਬਹੁਤ ਜ਼ਿਆਦਾ ਆਪਦੀ ਲਿਮਿਟ ਤੋਂ ਬਹੁਤ ਜ਼ਿਆਦਾ ਕੁਛ ਕਰਨਾ, ਤਾਂ ਖੇਤੀ ਦੇ ਵਿੱਚ ਵੱਧ ਪੈਦਾਵਾਰ ਲੈਣੀ ਵੀ ਇੱਕ ਹਵਸ ਬਣੀ ਹੋਈ ਹੈ, ਜਿਹੜੀ ਕਿ ਤੁਹਾਡੇ ਨਿਊਟ੍ਰੀਸ਼ਨ ਨੂੰ ਕੈਸ਼ ਕਰ ਰਹੇ ਹੋ ਤੁਸੀਂ।
ਹੂੰ ਹੂੰ ਤੇ ਹੂੰ
ਸੋਇਲ ਨਿਊਟ੍ਰੀਸ਼ਨ ਬਹੁਤ ਹੱਦ ਤੱਕ ਕੈਸ਼ ਕਰ ਚੁੱਕੇ ਹਾਂ ਆਪਾਂ, ਪਾਣੀ ਨੂੰ ਕੈਸ਼ ਕਰ ਚੁੱਕੇ ਹਾਂ, ਹਵਾ ਨੂੰ ਕੈਸ਼ ਕਰ ਚੁੱਕੇ ਹਾਂ।
ਹੂੰ
ਇਹ ਤਿੰਨੇ ਚੀਜ਼ਾਂ ਪੋਲਿਊਟ ਹੋ ਰਹੀਆਂ ਤਾਂ ਹਿਊਮਨ ਹੈਲਥ ਡਾਊਨ ਹੋ ਰਹੀ ਹੈ।
ਇਹਦਾ ਹੱਲ?
ਇਹਦਾ ਹੱਲ ਇਹ ਹੈ ਜੀ, ਨੈਚੁਰਲ ਫਾਰਮਿੰਗ ਵੱਲ ਵਧਿਆ ਜਾਵੇ, ਘੱਟੋ ਘੱਟ ਫੈਮਿਲੀ ਲਈ ਤਾਂ ਕੀਤੀ ਜਾਵੇ। ਸੁਸਾਇਟੀ ਲਈ ਕਰਨਾ ਤਾਂ ਇੱਕ ਬਹੁਤ ਹੀ ਵੱਡਾ ਕੰਮ ਹੈ, ਉਹਦੇ ਲਈ ਤਾਂ ਪੂਰਾ ਵੀ ਨਹੀਂ ਆ ਸਕਦਾ ਕੋਈ ਤੇ ਬਟ ਇਹ ਇਹਦੀ ਆਪਾਂ ਨੂੰ ਬੈਕ ਟੂ ਬੇਸਿਕ ਥੋੜ੍ਹਾ ਜਾਣਾ ਚਾਹੀਦਾ, ਇਸ ਦੇ ਵਾਸਤੇ ਸ਼ੁਰੂਆਤ ਕਰਨੀ ਚਾਹੀਦੀ ਹੈ।
ਹੂੰ
ਜਿਹੜੇ ਵੀਰ ਕਰ ਰਹੇ ਆ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ।
ਅ, ਬਾਈ ਬਹੁਤ ਮੈਨੂੰ ਤਾਂ ਵਧੀਆ ਲੱਗਿਆ, ਤੁਸੀਂ ਦੱਸੋ ਤੁਹਾਡਾ ਐਕਸਪੀਰੀਅੰਸ ਕੀ ਹੈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਵਧੀਆ ਸਵਾਲ ਪੁੱਛੇ ਆ, ਬਹੁਤ ਪਤਾ ਹੀ ਨਹੀਂ ਲੱਗਾ ਟਾਈਮ ਕਦੋਂ ਚਲਾ ਗਿਆ ਇੱਦਾਂ।
ਆਪਾਂ ਪੋਡਕਾਸਟ ਕਰਨ ਹੀ ਆਏ ਆ ਸਾਡੇ ਸਾਰਿਆਂ ਦੀ। ਠੀਕ ਹੈ ਜੀ, ਤਾਂ ਲਾਈਕ ਫੋਲੋ ਸ਼ੇਅਰ ਕਰ ਦਿਓ ਜੋ ਵੀ ਹੈ, ਤੇ ਇਦਾਂ ਹੀ ਅਗਲੀ ਵਾਰ ਤੁਹਾਡੇ ਲਈ ਨਵਾਂ ਗੈਸਟ ਲੈ ਕੇ ਆਵਾਂਗੇ। ਕੋਸ਼ਿਸ਼ ਇਹੀ ਰਹੂਗੀ ਵੈਲਿਊ ਐਡ ਕਰ ਸਕੀਏ, ਤੁਹਾਨੂੰ ਕੁਝ ਨਵਾਂ ਸਿਖਾ ਸਕੀਏ, ਜੋ ਗਲਤੀਆਂ ਖੁਦ ਕੀਤੀਆਂ ਨੇ ਉਹ ਤੁਹਾਨੂੰ ਪਹਿਲਾਂ ਹੀ ਦੱਸ ਸਕੀਏ, ਤੇ ਤਾਂ ਜੋ ਕੋਈ ਵੀ ਇਹਨੂੰ ਦੇਖੇ ਤਾਂ ਉਹ ਆਪਦੇ ਆਪਦੀ ਆਪਦੀ ਸਪੀਡ ਨੂੰ ਹੋਰ ਵਧਾ ਸਕੇ ਜ਼ਿੰਦਗੀ ਦੀ ਨੂੰ, ਤੇ ਜ਼ਿਆਦਾ ਛੇਤੀ ਅਚੀਵ ਕਰ ਸਕੇ ਸਾਡੇ ਨਾਲੋਂ। ਅਸੀਂ ਤਾਂ ਇਹੀ ਕਹਾਂਗੇ ਕਿ ਸਾਡੇ ਸਾਰੇ ਭੈਣ ਭਾਈ ਦੇਖਣ ਵਾਲੇ ਸਾਡੇ ਤੋਂ ਉੱਪਰ ਜਾਣ। ਤਾਂ ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਚੜ੍ਹਦੀ ਕਲਾ।